ਮੇਰਾ ਸਿਰਫ ਇੱਥੇ ਕਸੂਰ ਆਮ ਪਾਰਟੀ 'ਚ ਸੀ ਕਿ ਮੈਂ ਲੇਡੀਜ਼ ਹੋ ਕੇ ਵਰਕ ਕੀਤਾ। ਮੈਨੂੰ ਝੂਠ ਤੇ ਜਾਂ ਧੋਖੇ 'ਚ ਕਿਸੇ ਨੂੰ ਰੱਖ ਕੇ ਕਿਸੇ ਦਾ ਕੁਝ ਵੀ ਖਰਾਬ ਕਰਨਾ ਮੈਨੂੰ ਉਹ ਸਹੀ ਨਹੀਂ ਲੱਗਦਾ। ਮਿਹਨਤ ਕਰਨ ਵਾਲੇ ਨੂੰ ਕੋਈ ਘਾਟਾ ਨਹੀਂ। ਅਸੀਂ ਮਿਹਨਤ ਕਰਨੀ ਹੈ। ਜਿਹੜੇ ਮੈਂ ਉੱਥੇ ਨਹੀਂ ਵਾਅਦੇ ਪੂਰੇ ਕਰ ਸਕੀ, ਇੱਥੇ ਕਰਾਂਗੇ।
ਮਿਹਨਤ ਕਰਨ ਤੋਂ ਬਾਅਦ ਚ ਛੱਡਣੀ ਪਾਰਟੀ ਪਈ, ਕਿਉਂ ਛੱਡਣੀ ਪਈ?
ਰੀਜ਼ਨ ਤੁਹਾਨੂੰ ਪਤਾ ਹੀ ਆ। ਪਹਿਲਾਂ ਬਲਾਕ ਪ੍ਰਧਾਨਗੀ ਮੇਰੀ ਜਿਹੜੀ ਉਹ ਮੰਨੂ ਮੱਲੀ ਨੂੰ ਦਿੱਤੀ ਗਈ, ਜਿਹਨੇ ਵੋਟ ਤੱਕ ਨਹੀਂ ਪਾਈ। ਵੋਟਾਂ ਦੀ ਗਿਣਤੀ ਹੈ, ਉਹ ਵੀ ਸਾਨੂੰ ਕਲੀਅਰ ਨਹੀਂ ਕੀਤੀ ਗਈ। ਕੋਈ ਕਲੀਅਰ ਨਹੀਂ ਹੋਇਆ। ਪ੍ਰਸ਼ਾਸਨ ਸਾਰਾ ਵਿਕਿਆ ਹੋਇਆ ਸੀ, ਸਾਰਾ ਕੁਝ, ਤੇ ਸਾਡੇ ਨਾਲ ਬਹੁਤ ਵੱਡਾ ਜਿਹੜਾ ਇਹਨਾਂ ਨੇ ਧੋਖਾ ਕੀਤਾ। ਮੈਂ ਤੁਹਾਨੂੰ ਇਹ ਕਹਾਂਗੀ ਕਿ ਮੈਂ ਇੱਕ ਪਰਮਾਤਮਾ ਤੋਂ ਇਲਾਵਾ ਕਦੀ ਕਿਸੇ ਤੋਂ ਡਰੀ ਨਹੀਂ। ਕੋਲ ਲੈ ਕੇ ਕੁਝ ਨਹੀਂ ਖਾਧਾ। ਜੇ ਉਹ ਪਾਰਟੀ 'ਚ ਗਈ ਹਾਂ, ਆਪਣੇ ਕੋਲੋਂ ਸਾਰਾ ਖਰਚਾ ਕੀਤਾ, ਆਪਣੇ ਕੋਲੋਂ ਲਾਇਆ। ਪਰ ਪਾਰਟੀ ਨੂੰ ਅਸੀਂ ਪਰਿਵਾਰ ਮੰਨਿਆ ਸੀ, ਅਸੀਂ ਹੱਥੀਂ ਸਟੈਂਡ ਕੀਤਾ ਸੀ, ਪਰ ਉਹਨਾਂ ਨੇ ਕੁਝ ਸਮਝਿਆ ਨਹੀਂ।
ਭਾਰਤੀ ਜਨਤਾ ਪਾਰਟੀ ਨੂੰ ਕਿਉਂ ਭਰਵਾਂ ਹੁੰਗਾਰਾ ਮਿਲ ਰਿਹਾ? ਲੁੱਟਾਂ ਖੋਹਾਂ। ਕੋਈ ਸਾਡਾ ਮਾਂ, ਭੈਣ, ਧੀ, ਬੱਚਾ ਸ਼ਾਮ ਨੂੰ ਕੋਈ ਬਿਮਾਰ ਪੈ ਜੇ ਨਾ, ਤੇ ਅਜਨਾਲੇ ਜਾਂ ਫਤਿਹਗੜ੍ਹ ਚੂੜੀਆਂ ਜਾਣ ਲੱਗੇ 10 ਵਾਰੀ ਸੋਚਦੇ ਕਿ ਰਾਤ ਨੂੰ ਕੋਈ ਸਮੈਕੀਆ, ਨਸ਼ਈ ਰਾਹ 'ਚ ਕੋਈ ਜਾਂ ਰਾਤ ਨੂੰ ਕੋਈ ਲੁੱਟ ਖੋਹ ਨਾ ਕਰਦੇ।
ਸਤਿ ਸ਼੍ਰੀ ਅਕਾਲ, ਦਾ Great Punjabi TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਲਗਾਤਾਰ ਸਿਆਸਤ ਦੇ ਵਿੱਚ ਫੇਰ ਬਦਲ ਹੁੰਦਾ ਜਿਹੜਾ ਨਜ਼ਰ ਆਉਂਦਾ ਹੈ। ਜਿਸ ਤਰੀਕੇ ਨਾਲ ਮੈਂ ਹਲਕਾ ਅਜਨਾਲਾ ਦੀ ਗੱਲ ਕਰਾਂ ਤੇ ਅਜਨਾਲਾ ਅੰਦਰ ਵੱਡਾ ਜਿਹੜਾ ਫੇਰ ਬਦਲ ਨਜ਼ਰ ਆਉਂਦਾ ਹੈ। ਜੇ ਗੱਲ ਕਰਾਂ ਬੀਜੇਪੀ ਦੇ, ਤੇ ਬੀਜੇਪੀ ਨੂੰ ਲਗਾਤਾਰ ਵੱਡਾ ਹੁੰਗਾਰਾ ਮਿਲਦਾ ਨਜ਼ਰ ਆਉਂਦਾ। ਲਗਾਤਾਰ ਵੱਡੇ ਵੱਡੇ, ਜਿਸ ਤਰੀਕੇ ਨਾਲ ਐਮਸੀ ਦੀ ਗੱਲ ਕੀਤੀ ਸੀ, ਨਗਰ ਪੰਚਾਇਤ ਦੇ ਕੌਂਸਲਰ ਸੀਗੇ, ਉਹ ਵੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਤੇ ਬੀਜੇਪੀ 'ਚ ਸ਼ਾਮਲ ਹੁੰਦੇ ਨਜ਼ਰ ਆਉਂਦੇ ਨੇ। ਉਸੇ ਤਰੀਕੇ ਨਾਲ ਜੇ ਮੈਂ ਹਲਕਾ ਕੋਆਰਡੀਨੇਟਰ ਦੀ ਗੱਲ ਕਰਾਂ, ਹਰਵਿੰਦਰਪਾਲ ਕੌਰ ਜਿਹੜੇ ਨੇ ਮੱਤੇ ਨੰਗਲ ਵਾਲੇ, ਉਹ ਵੀ ਅੱਜ ਜਿਹੜੇ ਨੇ ਆਮ ਆਦਮੀ ਪਾਰਟੀ ਨੂੰ ਸਦਾ ਲਈ ਅਲਵਿਦਾ ਕਹਿ ਕੇ ਬੋਨੀ ਅਮਰਪਾਲ ਸਿੰਘ ਜੀ ਅਜਨਾਲਾ ਦੀ ਅਗਵਾਈ ਵਿੱਚ ਅੱਜ ਜਿਹੜੇ ਬੀਜੇਪੀ 'ਚ ਸ਼ਾਮਲ ਹੋ ਗਏ ਨੇ। ਅੱਜ ਸਾਡੇ ਨਾਲ ਬੋਨੀ ਅਮਰਪਾਲ ਸਿੰਘ ਅਜਨਾਲਾ ਮੌਜੂਦ ਨੇ। ਪਹਿਲਾਂ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਕਿ ਕਿਹੜੀ ਗਿੱਦੜ ਸਿੰਗੀ ਹੈ ਇਹਨਾਂ ਕੋਲ ਜਿਹੜਾ ਲੈ ਕੇ ਆਏ ਨੇ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਧੜਾਧੜ ਜਿਹੜਾ ਸ਼ਾਮਲ ਕਰੀ ਜਾ ਰਹੇ ਨੇ। ਤਾਂ ਕੀ ਕਹਿਣਾ ਚਾਹੁੰਦੇ ਹੋ ਅੱਜ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਗਿੱਦੜ ਸਿੰਗੀ ਨਹੀਂ ਸਰ ਜਗਜੀਤ ਸਿੰਘ ਜੀ। ਜੇ ਮੈਂ ਵੇਖਾਂ ਆਪਣੇ ਕਰਮਾਂ ਵੱਲ, ਕੁਝ ਨਹੀਂ ਮੇਰੇ ਪੱਲੇ, ਜੇ ਵੇਖਾਂ ਮੈਂ ਉਹਦੀ ਰਹਿਮਤ ਵੱਲ, ਬਖਸ਼ਿਸ਼ ਵੱਲ, ਤੇ ਬੱਲੇ ਬੱਲੇ ਬੱਲੇ। ਗੱਲ ਤੇ ਉਸ ਮਾਲਕ ਦੀ ਆ, ਜਿਹੜਾ ਮਨਾਂ 'ਚ ਵਸ ਕੇ ਇਹਨਾਂ ਨੂੰ ਦੱਸਦਾ ਪਿਆ ਕਿ ਸਾਡੇ ਇਸ ਹਲਕੇ 'ਚ ਇੱਕ ਹਵਾ ਚੱਲੀ ਸੀ ਆਮ ਪਾਰਟੀ ਦੀ, ਤੇ ਜਿਹੜਾ ਲੋਕ ਇਸ ਪ੍ਰਵਾਹ 'ਚ ਵਹਿ ਕੇ ਕਿ ਚੇਂਜ, ਬਦਲਾਅ ਵੇਖਣਾ, ਬਦਲਾਅ ਵੇਖਣਾ, ਬਦਲਾਅ ਬਦਲਾਅ ਜੀ ਹੁਣ ਉਹ ਜਿਹੜੇ ਤਗੜੇ ਬਦਲਾਅ ਬਦਲਾਅ ਜੀ ਹੁਣ ਪਛਤਾਉਂਦੇ ਪਏ ਆ, ਹੱਥੀਂ ਦਿੱਤੀ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ ਪਈਆਂ। ਮੈਂ ਤੇ ਗੁਰੂ ਅੱਗੇ ਅਰਦਾਸ ਕਰਾਂਗਾ ਕਿ ਮੈਨੂੰ ਸੁਮੱਤ ਬਖਸ਼ੇ, ਬਲ ਬਖਸ਼ੇ, ਕਿਹੜੀਆਂ ਇਹਨਾਂ ਦੇ ਕੰਮ ਨੇ, ਸਾਂਝੇ ਕੰਮ ਨੇ, ਇਹਨਾਂ ਦੀ ਇੱਜ਼ਤ ਮਾਨ ਸਤਿਕਾਰ ਦਾ ਸਵਾਲ ਆ। ਪਰਮਾਤਮਾ ਮੈਨੂੰ ਉਹ ਪੂਰਨੇ ਮੈਂ ਕਰ ਸਕਾਂ, ਉਹ ਜਿੱਥੇ ਕਵਾਂ, ਜੋ ਕਵਾਂ ਸੋ ਕਰਕੇ ਵਿਖਾ ਸਕਾਂ।
ਭਰਵਾਂ ਹੁੰਗਾਰਾ ਮਿਲ ਰਿਹਾ ਆ ਬੀਜੇਪੀ ਨੂੰ ਅਜਨਾਲਾ ਦੇ ਵਿੱਚ। ਜਿਸ ਤਰੀਕੇ ਨਾਲ ਆਪਾਂ ਪਹਿਲਾਂ ਕਿਸਾਨੀ ਦੀ ਗੱਲ ਕਰਦੇ ਹਾਂ, ਪਰ ਹੁਣ ਜਿਹੜੇ ਲੋਕ ਨੇ ਕਿਤੇ ਨਾ ਕਿਤੇ ਉੱਠ ਕੇ ਤੁਹਾਡੇ ਨਾਲ ਜੁੜਦੇ ਨਜ਼ਰ ਆਉਂਦੇ।
ਸਰਦਾਰ ਜਗਜੀਤ ਸਿੰਘ ਜੀ, ਭਾਰਤੀ ਜਨਤਾ ਪਾਰਟੀ ਨੂੰ ਕਿਉਂ ਭਰਵਾਂ ਹੁੰਗਾਰਾ ਮਿਲ ਰਿਹਾ?
ਲੁੱਟਾਂ ਖੋਹਾਂ, ਫਰੋਤੀਆਂ, ਆ ਸੁਧਾਰ ਅੱਡਾ ਆ ਜਿੱਥੇ ਆੜ੍ਹਤ ਵਾਲਾ ਕੋਈ ਘਰ, ਕੋਈ ਆੜ੍ਹਤੀ ਨਹੀਂ ਜਿੱਥੇ ਫਰੋਤੀ ਜਿਹਨੂੰ ਫੋਨ ਨਾ ਆਇਆ ਹੋਵੇ। ਨਸ਼ੇ ਘਰ ਘਰ ਵਿਕਦੇ ਪਏ। ਕੋਈ ਸਾਡਾ ਮਾਂ, ਭੈਣ, ਧੀ, ਬੱਚਾ ਸ਼ਾਮ ਨੂੰ ਕੋਈ ਬਿਮਾਰ ਪੈ ਜੇ ਨਾ, ਤੇ ਅਜਨਾਲੇ ਜਾਂ ਫਤਿਹਗੜ੍ਹ ਚੂੜੀਆਂ ਜਾਣ ਲੱਗੇ 10 ਵਾਰੀ ਸੋਚਦੇ ਕਿ ਰਾਤ ਨੂੰ ਕੋਈ ਸਮੈਕੀਆ, ਨਸ਼ਈ ਰਾਹ 'ਚ ਕੋਈ ਜਾਂ ਰਾਤ ਨੂੰ ਕੋਈ ਲੁੱਟ ਖੋਹ ਨਾ ਕਰਦੇ। ਡਰਦਾ ਕੋਈ ਨਿਕਲਦਾ ਹੀ ਨਹੀਂ, ਕੋਈ ਵਾਲੀ ਵਾਰਸ ਹੀ ਨਹੀਂ ਆ। ਫਸਲਾਂ ਰੁਲ ਰਹੀਆਂ ਨੇ, ਫਸਲਾਂ ਦੀ ਮਾੜੀ ਹਾਲਤ ਆ। ਆ ਦਰਿਆ ਦੇ ਪਾਣੀ ਆ, ਕਦੀ ਦਰਿਆ ਦੇ ਬੰਨਾਂ ਦਾ ਕੰਮ ਨਹੀਂ ਕਦੀ ਹੋਇਆ। ਤੇ ਚਲੋ ਇਹ ਪਾਣੀ ਆਉਣਾ, ਹੜ੍ਹ ਆਉਣਾ, ਲੋਕ ਰੁੜ੍ਹ ਜਾਣੇ ਆ, ਫਸਲਾਂ ਰੁੜ੍ਹ ਜਾਣੀਆਂ। ਫੇਰ ਇਹਨਾਂ ਨੇ ਜਾ ਕੇ ਮੰਤਰੀਆਂ ਸੰਤਰੀਆਂ ਨੇ ਜਾ ਕੇ ਉਹਦੇ ਫੋਟੋਆਂ ਲਵਾਉਣੀਆਂ। ਅਰੇ ਧੁੱਸੀ ਬੰਨ੍ਹ ਬੰਨ੍ਹਣ ਵਾਲਾ ਆ। ਆ 3.5 ਸਾਲ ਮੰਤਰੀ ਰਿਹਾ ਇੱਥੋਂ ਦਾ, ਸਾਬਕਾ ਮੰਤਰੀ। ਇਹ ਦੱਸਦੇ ਪੰਚਾਇਤ ਦਾ ਮਹਿਕਮਾ ਹੋਵੇ ਤੇ ਅਜੇ ਧੁੱਸੀ ਬੰਨ੍ਹ ਬੰਨ੍ਹ ਨਾ ਸਕੇ।
ਮੋਨੀ ਭਾਜੀ, ਅੱਜ ਤੁਸੀਂ ਸ਼ਾਮਲ ਕੀਤਾ ਹਰਿੰਦਰਪਾਲ ਕੌਰ ਜੀ ਨੂੰ, ਕੀ ਵਿਸ਼ਵਾਸ ਦਵਾਇਆ? ਕਿਉਂਕਿ ਅੱਜ ਉਹ ਭਰਿਆ ਮੇਲਾ ਛੱਡ ਕੇ ਆਏ ਨੇ, ਕਿਉਂਕਿ 1.5 ਸਾਲ ਸਰਕਾਰ ਪਈ ਹੈ।
ਮੈਂ ਇਸ ਭੈਣ ਨੂੰ, ਇਹਨਾਂ ਦੇ ਹਸਬੰਡ ਸਰਦਾਰ ਭਾਲ ਸਿੰਘ ਨੂੰ, ਹਰਿੰਦਰਪਾਲ ਕੌਰ ਸਾਡੀ ਭੈਣ ਨੂੰ ਵਿਸ਼ਵਾਸ ਦਵਾਇਆ ਕਿ ਮਨ ਨਾ ਛੱਡੋ, ਇਹ ਸਮੇਂ ਦਾ ਹੇਰ ਫੇਰ ਆ, ਮੋਢੇ ਨਾਲ ਮੋਢਾ ਲਾ ਕੇ ਤੁਰੋ, ਸਾਨੂੰ ਸੇਵਾ ਕਰਨ ਦਾ ਮੌਕਾ ਦਿਓ। ਜਿਹੜਾ ਬਣਦਾ ਮਾਣ ਸਤਿਕਾਰ ਆ, ਜਿਹੜਾ ਤੁਹਾਡਾ ਹੈਗਾ, ਅਸੀਂ ਤੁਹਾਡੇ ਉਹਦੇ ਜ਼ਿੰਮੇਵਾਰ ਹੋਵਾਂਗੇ। ਜੋ ਭਾਰਤੀ ਜਨਤਾ ਪਾਰਟੀ ਮਾਣ ਸਤਿਕਾਰ ਤੇ ਕਰਨਾ ਹੀ ਕਰਨਾ, ਜਿਹੜੀ ਪੰਜਾਬ ਦੀ ਬਿਹਤਰੀ, ਆਰਥਿਕ ਤੌਰ ਤੇ ਜਿਹੜਾ ਡੁੱਬਿਆ ਪਿਆ, ਕਿਸਾਨੀ ਡੁੱਬੀ ਪਈ ਆ, ਆਹ ਜਿਹੜੀਆਂ ਸਾਡੀਆਂ ਲੋਕ ਭਲਾਈ ਸਕੀਮਾਂ ਆ, ਆਹ ਪੈਨਸ਼ਨਾਂ ਲਾ ਲਓ, ਸ਼ਗਨ ਸਕੀਮਾਂ ਲਾ ਲਓ, ਸਾਰੀਆਂ ਬੰਦ ਹੋਈਆਂ ਪਈਆਂ ਆ। ਇਹ ਸਾਰੀਆਂ ਚਾਲੂ ਕਰਾਵਾਂਗੇ, ਪਰ ਚਾਲੂ ਸਾਡੇ ਬੋਲਣ ਨਾਲ ਨਹੀਂ ਹੋਣਾ, ਤੁਹਾਡੀ ਮਿਹਨਤ ਨਾਲ, ਘਰ ਘਰ ਜਾ ਕੇ ਲੋਕ ਭੈਣ ਭਰਾਵਾਂ ਨੂੰ ਸਮਝਾਉਣ ਨਾਲ, ਤੁਹਾਡੀ ਵੋਟ ਨੇ ਫੈਸਲਾ ਕਰਨਾ ਹੈ। ਲੋਕਾਂ ਨੇ ਮਨ ਬਣਾ ਲਏ ਆ ਪੰਜਾਬ ਦੇ, ਜੋ ਮੈਂ ਵਿਚਰਦਾ ਪਿਆ ਸੰਗਤ ਦੇ ਵਿੱਚ, ਆਪਣੇ ਹਲਕੇ ਦੇ ਵਿੱਚ, ਹੋਰ ਵੀ ਜਿੱਥੇ ਜਿੱਥੇ ਮੇਰੀ ਡਿਊਟੀ ਲੱਗਦੀ ਹੈ ਪਾਰਟੀ ਵੱਲੋਂ, ਲੋਕ ਕਹਿੰਦੇ ਅਸੀਂ ਅਕਾਲੀ ਵੇਖ ਲਏ ਆ, ਮੈਂ ਵੀ ਅਕਾਲੀ ਦਲ ਚ ਰਿਹਾ।
ਬਿਲਕੁਲ।
ਆ ਅਕਾਲੀ ਰੌਲਾ ਪਾਉਂਦੇ ਆ ਕਿ ਅਸੀਂ ਆਹ ਬਣਾਤਾ, ਆਹ ਬਣਾਤਾ, ਉਹਨਾਂ ਨੂੰ ਪੁੱਛੋ ਭਾਜਪਾ ਨਾਲ ਨਹੀਂ ਹੁੰਦੀ?
ਬਿਲਕੁਲ, ਗੱਠਜੋੜ ਦੀ।
ਜੋ ਗੱਠਜੋੜ ਦੀ ਸਰਕਾਰ ਹੀ ਆਪਣੇ ਗੌਣ ਕਰਦੇ ਰਹਿੰਦੇ ਆ। ਪੈਸੇ ਸੈਂਟਰ ਦੇ, ਭਾਵੇਂ ਇਹ ਵੀ ਸਰਕਾਰ ਆ, ਸਭ ਕੁਝ ਸੈਂਟਰ ਦਾ ਤੇ ਗੌਣ ਆਪਣੇ ਕੱਢਦੇ ਆ। ਹੁਣ ਰੌਲਾ ਕੀ ਪੈਂਦਾ ਪਿਆ? ਕੱਲ੍ਹ 40-50 ਜਗ੍ਹਾ ਸਾਡੇ ਕੈਂਪ ਲੱਗੇ ਸੀ ਪੰਜਾਬ ਦੇ ਵਿੱਚ, ਇਹਨਾਂ ਨੇ ਵਾਪਸ ਸਾਰਿਆਂ ਨੂੰ ਫੜ ਕੇ ਡਿਟੇਨ ਕਰਕੇ ਕਿਸੇ ਨੂੰ ਸ਼ਾਮ ਨੂੰ ਛੱਡਤਾ, ਕਿਸੇ ਨੂੰ ਕੁਛ। ਰੌਲਾ ਕੀ ਆ ਕਿ ਇਹ ਗਰੀਬਾਂ ਤੱਕ ਸਕੀਮਾਂ ਨਾ ਪਹੁੰਚਣ, ਸੈਂਟਰ ਦਾ ਨਾਂ ਆ ਜਾਊ, ਭਾਰਤੀ ਜਨਤਾ ਪਾਰਟੀ ਦਾ ਨਾਂ ਆ ਜਾਊਗਾ। ਤੇ ਇੱਕ ਇੱਥੋਂ ਦੇ ਕਈ, ਜਿੱਥੇ ਜਿੱਥੇ ਕੈਂਪ ਲੱਗੇ, ਉੱਥੋਂ ਦੇ ਜਿਹੜੇ ਮੌਜੂਦਾ ਸਰਪੰਚਾਂ ਕੋਲ ਦਰਖਾਸਤਾਂ ਲੈ ਲਈਆਂ ਤੇ ਦਰਖਾਸਤ 'ਚ ਲਿਖਦੇ ਆ ਕਿ ਇਹ ਸਭ ਝੂਠੋ ਝੂਠ ਕੰਮ ਆ, ਇਹ ਸਭ ਫੇਕ ਕੰਮ ਆ। ਇੱਕ CSC, Common Centre Service Scheme ਆ, ਜਿੱਥੋਂ ਕਿਹੜੀ ਅਫੀਲੀਏਟਡ ਟੂ ਸੈਂਟਰ ਗਵਰਨਮੈਂਟ ਆ, ਕੋਈ ਵੀ ਬੰਦਾ ਉਹਦੀ ਅਪਲਾਈ ਕਰਕੇ ਲੈ ਸਕਦਾ, ਸੇਵਾ ਕਰ ਸਕਦਾ। ਜਿੱਥੇ ਆ ਸਾਡੀ ਭੈਣ ਹਰਿੰਦਰਪਾਲ ਕੌਰ ਦਾ ਸਵਾਲ ਆ, ਇਹਨਾਂ ਨੂੰ ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਨਹੀਂ, ਅਸੀਂ ਇਹ ਪਾਰਟੀ ਵੱਲੋਂ ਵਿਸ਼ਵਾਸ ਦਿਵਾਉਂਦੇ ਆ ਤਾਂ ਤਗੜੀ ਜ਼ਿੰਮੇਵਾਰੀ ਦੇ ਕੇ ਤੁਹਾਡਾ ਮਾਣ ਸਤਿਕਾਰ ਵੀ ਕਰਾਂਗੇ ਤੇ ਤਗੜੇ ਹੋ ਕੇ ਆਪਾਂ ਇਸ ਸੀਟ ਜਿੱਤ ਕੇ ਸੈਂਟਰ ਸਰਕਾਰ ਦੇ ਮੋਦੀ ਸਾਹਿਬ ਝੋਲੀ ਵੀ ਪਾਵਾਂਗੇ।
ਬਿਲਕੁਲ, ਜਿਸ ਤਰੀਕੇ ਨਾਲ ਬੋਨੀ ਅਮਰਪਾਲ ਸਿੰਘ ਅਜਨਾਲਾ ਵੱਲੋਂ ਅੱਜ ਵੱਡੀਆਂ ਗੱਲਾਂ ਕੀਤੀਆਂ ਗਈਆਂ, ਨਾਲ ਅੱਜ ਹਰਿੰਦਰਪਾਲ ਕੌਰ ਜੀ ਨੂੰ ਜਿਹੜਾ ਬੀਜੇਪੀ ਸ਼ਾਮਲ ਕੀਤਾ ਗਿਆ। ਸਾਡੇ ਨਾਲ ਮੈਡਮ ਵੀ ਮੌਜੂਦ ਨੇ। ਆਹ ਮੈਮ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਪਹਿਲਾਂ ਸਾਡੇ ਚੈਨਲ ਜੀ। ਕੀ ਕਹਿਣਾ ਚਾਹੁੰਦੇ ਹੋ, ਅੱਜ ਭਰਿਆ ਮੇਲਾ ਛੱਡ ਕੇ ਅੱਜ ਪਹੁੰਚੇ ਹੋ? ਕਿਉਂਕਿ ਲਗਾਤਾਰ ਜਦੋਂ ਸਰਕਾਰਾਂ ਦਾ ਟਾਈਮ ਹੁੰਦਾ ਤੇ ਕਿਤੇ ਨਾ ਕਿਤੇ ਹਰ ਵਰਕਰ ਨੂੰ, ਹਰ ਵੋਟਰ ਸਪੋਰਟਰ ਨੂੰ ਕਿਤੇ ਨਾ ਕਿਤੇ ਡਰ ਵੀ ਹੁੰਦਾ ਵੀ ਮੌਜੂਦਾ ਸਰਕਾਰ ਆ, ਨਾ ਜਾਈਏ। ਅੱਜ ਤੁਸੀਂ ਮੌਜੂਦਾ ਸਰਕਾਰ ਦੇ ਹੁੰਦਿਆਂ ਵੀ ਪਹਿਲਾਂ ਹੀ ਜਿਹੜਾ ਛੱਡ ਕੇ ਆ ਗਏ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਤੇ ਮੈਂ ਤੁਹਾਨੂੰ ਇਹ ਕਹਾਂਗੀ ਕਿ ਮੈਂ ਇੱਕ ਪਰਮਾਤਮਾ ਤੋਂ ਇਲਾਵਾ ਕਦੀ ਕਿਸੇ ਤੋਂ ਡਰੀ ਨਹੀਂ। ਤੇ ਦੂਜੀ ਗੱਲ ਇਹ ਕਿ ਮੈਂ ਕਿਸੇ ਕੋਲ ਲੈ ਕੇ ਕੁਝ ਨਹੀਂ ਖਾਧਾ। ਜੇ ਉਹ ਪਾਰਟੀ 'ਚ ਗਈ ਹਾਂ, ਆਪਣੇ ਕੋਲੋਂ ਸਾਰਾ ਖਰਚਾ ਕੀਤਾ, ਆਪਣੇ ਕੋਲੋਂ ਲਾਇਆ। ਮੈਨੂੰ ਧਾਰੀਵਾਲ ਸਾਹਿਬ ਦਾ ਕੋਈ ਨਹੀਂ ਵੀ ਮੇਰਾ ਇੱਕ ਵੀ ਕੰਮ ਕੀਤਾ ਹੋਵੇ ਉਹਨਾਂ ਨੇ। ਵਰਕ ਮੈਂ ਬਹੁਤ ਜ਼ਿਆਦਾ ਕੀਤਾ, ਉਹਦੇ ਬਦਲੇ ਇੱਕ ਵੀ ਕੰਮ ਕੀਤਾ ਹੋਵੇ ਤੇ ਮੈਨੂੰ ਡਰ ਹੋਵੇ, ਜਦੋਂ ਮੈਂ ਕੁਝ ਲਿਆ ਦਿੱਤਾ ਹੀ ਨਹੀਂ ਉਹਨਾਂ ਕੋਲ।
ਬੜਾ ਵੱਡਾ ਸੰਘਰਸ਼ ਰਿਹਾ ਤੁਹਾਡਾ।
ਮੈਨੂੰ ਡਰ ਕਾਹਦਾ?
ਤੁਸੀਂ ਲਗਾਤਾਰ 7 ਸਾਲ ਤੋਂ ਜਿਹੜੀ ਪਾਰਟੀ ਦੀ ਸੇਵਾ ਕੀਤੀ, ਆਮ ਆਦਮੀ ਪਾਰਟੀ ਦੀ।
ਹਾਂਜੀ।
ਪਰ ਅੱਜ ਵਾਪਸ ਬੀਜੇਪੀ ਚ ਆਉਣਾ ਪਿਆ।
ਵੇਖੋ, ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਮਾਨ ਸਤਿਕਾਰ ਚਾਹੀਦਾ ਸੀ ਉਸ ਪਾਰਟੀ ਤੋਂ। ਉਹ ਪਾਰਟੀ ਨੂੰ ਅਸੀਂ ਪਰਿਵਾਰ ਮੰਨਿਆ ਸੀ, ਅਸੀਂ ਹੱਥੀਂ ਸਟੈਂਡ ਕੀਤਾ ਸੀ, ਪਰ ਉਹਨਾਂ ਨੇ ਕੁਛ ਸਮਝਿਆ ਨਹੀਂ। ਥੋੜਾ ਟਾਈਮ ਚਲੋ ਸਾਡੇ ਕੰਮ ਹੋਏ ਆ, ਬਾਅਦ ਵਿੱਚ ਸਾਰਾ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਆ ਕਿ ਸਰਕਲ ਇਹਨਾਂ ਖਰਾਬ ਕਰ ਲਿਆ। ਕੁਝ ਬੰਦੇ ਇਧਰੋਂ ਉਧਰ ਆਏ ਜਿਹੜੇ ਮਤਲਬ ਪਾਰਟੀ 'ਚ ਐਂਟਰ ਹੋਏ, ਜਿੰਨਾ ਵੋਟਾਂ ਵੀ ਨਹੀਂ ਪਾਈਆਂ ਤੇ ਪੈਸਾ ਧੇਲਾ ਦੇ ਕੇ ਐਂਟਰ ਹੋਏ। ਬਸ ਉਹਨਾਂ ਦੀ ਸੁਣਵਾਈ ਜ਼ਿਆਦਾ ਹੋ ਗਈ ਤੇ ਸਾਡੀ ਸੁਣਵਾਈ ਘੱਟ ਹੋ ਗਈ।
ਕਿਹੜੀਆਂ ਨੀਤੀਆਂ ਜਿਹਦੇ ਤੋਂ ਜ਼ਿਆਦਾ ਨਾ ਖੁਸ਼ ਹੋਏ ਤੇ ਅੱਜ ਆਮ ਆਦਮੀ ਪਾਰਟੀ ਨੂੰ ਸਦਾ ਲਈ ਅਲਵਿਦਾ ਕਹਿ ਕੇ?
ਇੱਕ ਸੱਚਾਈ ਤੇ ਅੱਜ ਤੱਕ ਚੱਲੀ ਹਾਂ ਤੇ ਸੱਚਾਈ ਤੇ ਚੱਲਣਾ ਮੈਨੂੰ ਪਸੰਦ ਹੈ। ਮੈਨੂੰ ਝੂਠ ਤੇ ਜਾਂ ਧੋਖੇ 'ਚ ਕਿਸੇ ਨੂੰ ਰੱਖ ਕੇ ਕਿਸੇ ਦਾ ਕੁਝ ਵੀ ਖਰਾਬ ਕਰਨਾ ਮੈਨੂੰ ਉਹ ਸਹੀ ਨਹੀਂ ਲੱਗਦਾ। ਤੇ ਮੇਰੇ ਨਾਲ ਧੱਕੇ ਤੇ ਧੋਖੇ ਹੀ ਹੋਏ।
ਕਿਹੜੇ ਧੋਖੇ ਕੀਤੇ? ਕਿਹੜੇ ਧੋਖੇ ਹੋਏ ਆ, ਦੱਸੋਗੇ ਦਰਸ਼ਕਾਂ ਨੂੰ?
ਧੋਖੇ ਤੁਹਾਨੂੰ ਵੀ ਪਤਾ ਵੀ ਪਹਿਲਾਂ ਮੈਂ ਸਾਰੇ ਮੇਰੇ ਕੋਲ ਸਰਕਲ ਦਿੱਤਾ ਸੀਗਾ ਪੰਜਾਂ ਪਿੰਡਾਂ ਦਾ, ਉਹ 'ਚ ਵੀ ਸਾਰੇ ਮੇਰੇ ਸਾਨ ਮੱਧੂ ਛਾਂਗੇ ਵੀ ਆਏ, ਹੋਰ ਵੀ ਭੈਣ ਭਰਾ ਆਏ ਇੱਥੇ। ਉਹਨਾਂ ਸਭ ਨੂੰ ਪਤਾ ਕਿ ਕਿੰਨੀ ਮੇਰੀ ਮਿਹਨਤ ਹੈ।
ਜੀ।
ਉਹਨਾਂ 'ਚ ਪਹਿਲਾਂ ਪੰਜ ਪਿੰਡ ਬਹੁਤ ਵਧੀਆ ਤਰੀਕੇ ਨਾਲ ਸਾਂਭੇ ਆਪਾਂ।
ਜੀ।
ਤੇ ਉਹਦੇ ਵਿੱਚੋਂ ਕੁਛ ਹੀ ਬੰਦੇ ਜਿਹੜੇ ਬਾਅਦ ਵਿੱਚ ਆਏ ਨਾ, ਉਹਨਾਂ ਨੂੰ ਇਹ ਵੀ ਇੱਕ ਲੇਡੀਜ਼ ਹੋ ਕੇ ਇੰਨਾ ਵਧੀਆ ਵਰਕ ਕਰ ਰਹੀ ਆ। ਮੇਰਾ ਸਿਰਫ ਇੱਥੇ ਕਸੂਰ ਆਮ ਪਾਰਟੀ 'ਚ ਸੀ ਕਿ ਮੈਂ ਲੇਡੀਜ਼ ਹੋ ਕੇ ਵਰਕ ਕੀਤਾ, ਸਿਰਫ ਇੰਨਾ ਕੁ ਕਸੂਰ ਸੀ ਮੇਰਾ।
ਪਰ ਲੇਡੀਜ਼ ਨੂੰ ਤਾਂ ਬੜੀ ਮਹਾਨਤਾ ਦਿੱਤੀ, ਸਾਡੇ ਗੁਰੂਆਂ ਨੇ ਮਹਾਨਤਾ ਦਿੱਤੀ।
ਗੁਰੂਆਂ ਨੇ ਮਹਾਨਤਾ ਦਿੱਤੀ, ਹੁਣ ਤੇ ਸੈਂਟਰ ਨੇ, ਸਰਕਾਰ ਨੇ ਵੀ, ਸਾਰੀਆਂ ਸਰਕਾਰਾਂ ਜਿਹੜੀਆਂ ਵਾ 50-50% ਹੋਇਆ, 50 ਜੈਂਟਸ ਹੈ, 50 ਲੇਡੀਜ਼ ਹੈ।
ਬੜੇ ਬੜੇ ਵੱਡੇ ਜੱਜ ਨੇ ਸਾਡੇ, ਉਹ ਲੇਡੀਜ਼ ਨੇ। ਜੇ ਪਾਇਲਟ ਕਹੀਏ ਸਾਡੇ ਬੜੀਆਂ ਲੇਡੀਜ਼ ਨੇ, ਬੜੇ ਬੜੇ ਵੱਡੇ ਅਹੁਦਿਆਂ ਤੇ ਬੈਠੀਆਂ। ਸਾਡੀ ਜੇ ਦੇਸ਼ ਦੀ ਗੱਲ ਕਰੀਏ ਤੇ ਦੇਸ਼ ਨੂੰ ਚਲਾਉਣ ਵਾਲੀਆਂ ਜਿਹੜੀ ਮਹਿਲਾਵਾਂ ਨੇ, ਰਾਸ਼ਟਰਪਤੀ ਸਾਡੀ ਮਹਿਲਾ ਹੈ।
ਮੈਂ ਇਹ ਗੱਲ ਨਾਲ ਐਗਰੀ ਹਾਂ, ਪਰ ਸਾਰੇ ਲੋਕਾਂ ਨੂੰ ਜਾਂ ਕੁਝ ਬੰਦਿਆਂ ਨੂੰ ਇਹ ਚੀਜ਼ਾਂ ਨਹੀਂ ਨਾ ਆਪਾਂ ਸਮਝਾ ਸਕਦੇ ਕਿ ਸਾਡਾ ਵੀ ਉਨਾ ਹੀ ਹੱਕ ਹੈ।
ਪਰ 7 ਸਾਲ ਦਾ ਪੀਰੀਅਡ ਕਿਸ ਤਰੀਕੇ ਦਾ ਸੀ? ਕਿੰਨਾ ਕੁ ਸੰਘਰਸ਼ ਸੀਗਾ ਆਮ ਆਦਮੀ ਪਾਰਟੀ 'ਚ?
ਸੰਘਰਸ਼ ਤੇ ਤੁਹਾਨੂੰ ਮੈਂ ਦੱਸ ਨਹੀਂ ਸਕਦੀ ਵੀ ਕਿੰਨਾ ਸੰਘਰਸ਼ ਸੀ। ਲੋਕੀ ਦੱਸਦੇ ਆ, ਤੁਸੀਂ ਸਗੋਂ ਮੇਰੇ ਤੋਂ ਬੈਟਰ ਕਿਸੇ ਹੋਰ ਨੂੰ ਵੀ ਪੁੱਛੋਗੇ ਨਾ, ਉਹ ਵੀ ਦੱਸਣਗੇ।
ਦਰਸ਼ਕ ਜਾਣਨਾ ਚਾਹੁੰਦੇ ਨੇ ਕਿ ਵੀ ਅੱਜ ਇੰਨੀ ਮਿਹਨਤ ਕਰਨ ਤੋਂ ਬਾਅਦ ਚ ਛੱਡਣੀ ਪਾਰਟੀ ਪਈ, ਕਿਉਂ ਛੱਡਣੀ ਪਈ?
ਰੀਜ਼ਨ ਤੁਹਾਨੂੰ ਪਤਾ ਹੀ ਆ। ਪਹਿਲਾਂ ਬਲਾਕ ਪ੍ਰਧਾਨਗੀ ਮੇਰੀ ਜਿਹੜੀ ਉਹ ਮੰਨੂ ਮੱਲੀ ਨੂੰ ਦਿੱਤੀ ਗਈ, ਜਿਹਨੇ ਵੋਟ ਤੱਕ ਨਹੀਂ ਪਾਈ।
ਉਹ ਐਂਟਰੀ ਮਾਰੀ ਉਹਨੇ ਪੈਸਾ ਧੇਲਾ ਦੇ ਕੇ ਤੇ ਬਸ।
ਬੋਨੀ ਅਮਰਪਾਲ ਸਿੰਘ ਦਾ ਪੱਲਾ।